ਦੋ ਨੰਬਰ 38 ਜਿਹੜਾ ਹੈਗਾ ਆ ਤਾਂ 16 ਤਿੰਨ ਨੂੰ ਦਰਜ ਕੀਤਾ ਸੀਗਾ ਇਹ 419 420 6768 71 ਦੇ ਥਾਣਾ ਸੇਵਾ ਲੈਂਦਾ ਹੈਗਾ ਇਹਦੇ ਵਿੱਚ ਇੱਕ ਗ੍ਰਿਫਤਾਰ ਕੀਤੀ ਹੈ ਲੇਡੀ ਰਣਜੀਤ ਕੌਰ ਪਤਨੀ ਬਲਕਾਤ ਸਿੰਘ ਵਾਸੀ ਗਲੀ ਨੰਬਰ 6 ਪ੍ਰਤਾਪ ਐਵੇਓ ਅੰਮ੍ਰਿਤਸਰ ਦੀ ਹੈਗੀ ਆ ਇਹਦੀ ਉਮਰ ਆਲਮੋਸਟ 45 ইয়ার ਹੈਗੀ ਆ ਇਹ ਹੋਇਆ ਕੀ ਹੈ ਕਿ ਇਨਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਦੋ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਡੈਂਟੀਟੀ ਹੈਗੀ ਐਜ਼ ਅ ਇਨਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਐਤਾਂ ਪੰਜਾਬ ਪੁਲਿਸ ਦੀ ਇਨਸਪੈਕਟਰ ਹੈਗੀ ਆ ਤੇ ਮੇਰੀ ਗੱਡੀ ਵੱਜ ਗਈ ਇਮੀਡੀਏਟਲੀ ਪੁਲਿਸ ਪਾਰਟੀ ਭੇਜੋ ਜਿਹਦੇ ਵਿੱਚ ਸਾਡੇ ਉੱਥੇ ਮੌਕੇ ਦੇ ਜਿਹੜੇ ਐਸਆਈ ਦਲਜੀਤ ਸਿੰਘ ਜੀ ਜਦੋਂ ਪਹੁੰਚੇ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਤੇ ਐਜ਼ ਅ ਇਨਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟ ਸੋ ਥੋੜੇ ਇਨਸਪੈਕਟਰ ਸਾਹਿਬ ਨੂੰ ਇਹ ਆਪਣੇ ਜਿਹੜੇ ਸੀਗੇ ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸਲੇਹਾਜ਼ੇ ਦੇ ਨਹੀਂ ਹੈਗੇ ਨੇ ਪੁਲਿਸ ਆਫਸਰ ਨਹੀਂ ਹੈਗੇ ਸੋ ਇਸ ਬਾਰੇ ਜੋ ਬਰੀਕੀ ਨਾਲ ਪੜਤਾਲ ਕੀਤੀ ਗਈ ਤੇ ਪਤਾ ਲੱਗਾ ਕਿ ਇਹ ਜਿਹੜੇ ਹੈਗੇ ਆਪਣੇ ਨੂੰ ਮਿਸ ਰਿਪਰੈਜ਼ੈਂਟ ਕਰ ਰਹੇ ਨੇ ਆਪਣੀ ਜਿਹੜੀ ਹੈ ਪਰਸੋਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀ ਕਿਸੇ ਹੋਰ ਦੀ ਆਪਣੀ ਆਈਡੈਂਟੀ ਦਿਖਾ ਰਹੇ ਨੇ ਸੋ ਇਸ ਚੀਜ਼ ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ ਐਸਆਈ ਬ੍ਰਾਂਚ ਤੋਂ ਤੇ ਪਤਾ ਲੱਗਾ ਵੀ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨਹੀਂ ਹੈ ਸੋ ਇਹਨਾਂ ਤੇ ਜਿਹੜਾ ਹੈਗਾ ਇਹ ਮੁਕਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ ਜਿਹੜਾ ਹੈਗਾ 420 ਚ 400 ਦੀ 420 678 79 ਦਾ ਔਰ ਇਹਨਾਂ ਨੂੰ ਜਿਹੜਾ ਹੈਗਾ ਇਸ ਗਰੁੱਪ ਨੂੰ ਕਦਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਜੀ ਸਰ ਇਹਨਾਂ ਕੋਲ ਕੋਈ ਆਈ ਕਾਰਡ ਵਗੈਰਾ ਬਰਾਮਦ ਹੋਇਆ ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ ਕਲਰ ਬਣਾ ਕੇ ਹੁਲਾਇਆ ਹੋਇਆ ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ ਇਸ ਵਿੱਚ ਸਰ ਇਹ ਇੰਨੇ ਤੇ ਪਹਿਲਾ ਪਰਚੇ ਵੀ ਦਰਜ ਨੇ ਇੰਨਾ ਪਤਾ ਲੱਗਾ ਸਰ ਇਨਦੇ ਉੱਤੇ ਪਹਿਲਾ ਇੱਕ ਮਾਈਨਿੰਗ ਦਾ ਪਰਚਾ ਤਰਜ਼ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ ਉਹਦੇ ਵਿੱਚ ਇਹ ਨੋਮੀਨੇਟਡ ਹੈਗੀ ਆ ਉਸ ਤੋਂ ਬਾਅਦ ਦੋ ਆਦੀ ਜਣਾਂ ਦੀ ਜਿਹੜੀ ਹੈਗੀ ਆ ਆਪਣੀ ਸਾਥ ਆਖੋਜ ਹੋਈ ਜੀ ਬੇਚੀ ਸਿਰਫ ਵਰਦੀ ਮਿਲੀ ਇਹਨਾਂ ਨੂੰ ਨਹੀਂ ਵਰਦੀ ਨਹੀਂ ਮਿਲੀ ਇਹਨਾਂ ਨੂੰ ਤੇ ਜਿਹੜੀ ਗੱਡੀ ਮਿਲੀ ਕੋ ਗੁਲਾਰ ਬੱਤੀ ਲਗਾਈ ਹੈ ਜਾਂ ਕੀ ਲਗਾਇਆ ਨਹੀਂ ਬੱਤੀ ਨਹੀਂ ਲਗਾਈ ਇਹਨਾਂ ਨੇ ਆਪਣੀ ਇੰਟਰਕਟ ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇੰਟਰਕਸ਼ਨ ਇੰਟਰੋਡਕਸ਼ਨ ਜਿਹੜੀ ਸੀਗੀ ਉਹ ਐਜ਼ ਅ ਪੁਲਿਸ ਆਫੀਸਰ ਕੀਤੀ ਸੀ ਜਿਹੜੀ ਗੱਡੀ ਸੀ ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ ਇਹ ਪਾਰਟ ਆਫ ਇਨਵੈਸਟੀਗੇ ਉਹ ਕਹੇ ਦੇ ਰਸਤੇ ਦਾਰ ਦੀ ਜਾਨਾਂ ਦੀ ਕਿਸੇ ਸਰ ਇਹ ਰਹਿੰਦੇ ਕਿੱਥੇ ਸੀ ਪ੍ਰਤਾਪ ਐ ਵੀ ਜੁੰਦਾ ਅਡਰੈਸ ਜਿਹੜਾ ਸਾਡੇ ਕੋਲ ਤੇ ਇਹ ਆਪਣੇ ਇਹਦੇ ਕਹਿੰਦੇ ਕਿ ਦੂਸਰੀ ਇਹ ਦੂਸਰਾ ਵਿਆਹ ਕੀਤਾ ਆਇਆ ਹੋਵੇ ਤਾਂ ਕੋਈ ਪਹਿਲੇ ਸਭ ਉਹਨਾਂ ਦੇ ਪਰਸਨਲ ਮੈਂ ਲੈ ਪਰਸਨ ਗੱਲਾਂ ਹੈਗੀਆਂ ਨਾ ਪਰਸਨਲ ਉਹਨਾਂ ਦੀ ਲਾਈਫ ਹੈਗੀ ਉਸ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ ਅਸੀਂ ਤਾਂ ਜੋ ਐਸ ਪਰ ਇਨਵੈਸਟੀਗੇਸ਼ਨ થઈ ਹੈ ਉਹਦੇ ਬਾਰੇ ਸਿਰ ਜਿਸ ਵਾਰ ਫਸਮਿਆ ਤਾਂ ਫਰਟ ਕਿਤੇ ਹੋਵੇ ਇਹਨਾਂ ਨੇ ਕਿਸੇ ਕੋਲ ਪੈਸੇ ਥੱਗੇ ਹੋਣੀਆਂ ਕੋਈ ਦੇਖੋ ਇਹਨਾਂ ਦੀ ਐਸੀਆਂ ਕਾਫੀ ਜਿਹੜੀ ਚੀਜ਼ ਹੈ ਰਮਾਨ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ ਅਸੀਂ ਵੀ ਤੁਹਾਡੇ মিডিਆ ਰਾਹੀਂ ਇਹ ਅਪੀਲ ਕਰਦੇ ਆਂ ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਸ ਐਚ ਯੂ ਸਿਵਲ ਲਾਈਨ ਦੇ ਨਾਲ ਸੰਪਰਕ ਕਰੋ ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿੱਥੇ ਇਹਨਾਂ ਨੇ ਆਪਣੇ ਆਪ ਨੂੰ ਮਿਸ ਰਿਪrezent ਕੀਤਾ ਜਾਂ ਪਰਸਨੇਸ਼ਨ ਕੀਤੀ ਹੈ ਤਾਂ ਉਹਨਾਂ ਨੂੰ ਆ ਕੇ ਕੋਟੈਕਟ ਕਰ ਸਕਦੇ ਪਰ ਸਰ ਇਹ ਇਦਾਂ ਪੁਲਿਸ ਦਾ ਨਾਮ ਵਰਤਣਾ ਇੱਕ ਹਾਈ ਪ੍ਰੋਫਾਈਲ ਲੱਕ ਆਇਆ ਹੈ ਅਗਰ ਸਟੇਸ਼ਨ ਦੀ ਗੱਲ ਕਰੀਂ ਭੀਟਪੜ ਵਾਲਾ ਇਹਨੂੰ ਡਰ ਕੋਈ ਨਹੀਂ ਸੀ ਇਹਨਾਂ ਨੂੰ ਦੇਖੋ ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ ਕਿੰਨੇ ਕੰਪਿਊਟਰਸ ਨਾਲ ਕਰ ਰਹੇ ਨੇ ਕੋਈ ਨਾ ਕਿਉਂ ਕੀਤਾ ਉਹਨਾਂ ਨੇ ਕੋਈ ਇੱਕ ਟ੍ਰੋਲ ਨੂੰ ਤਾਂ ਜਿਸ ਸਾ ਤੁਸੀਂ ਦੱਸਿਆ ਫੋਨ ਵੀ ਕੀਤਾ ਉਹਨਾਂ ਨੇ ਸਾਰਾ ਜੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਆਫਸਰ ਲਿੱਸਿਆ ਸੀ ਤੇ ਇਹ ਹੋਰ ਵੀ ਕੋਈ ਠੱਗੀ ਕੋਈ ਲੱਗਦਾ ਉਹ ਹੀ ਗੱਲ ਕਹਿ ਰਹੇ ਨਾ ਮੈਂ ਤੁਹਾਡੇ ਮਾਦੀਮ ਰਾਹੀਂ ਹੋਰ ਵੀ ਕਹਿ ਰਹੇ ਜੋ ਸਾਡੇ ਕੋਲ ਤਾਂ ਹੈ ਚੱਲ ਰਹੀ ਤਾਂ ਪੀ ਜੇ ਕਿਸੇ ਨੂੰ ਪਤਾ ਲੱਗੇ ਜੇ ਕਿਸੇ ਨੂੰ ਪਤਾ ਲੱਗੇ ਵੀ ਸਾਡੇ ਨਾਲ ਉਹ ਵੀ ਕੀਤੀ ਹੈ ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਆਨ ਨੋਟਿਸ ਹੁੰਦੀ ਆ ਜਾਣ ਗੁਆਣ ਚੀਜ਼ ਲੋਕਾਂ ਨੂੰ ਪਤਾ ਹੁੰਦਾ ਤਾਂ ਉਹ ਜ਼ਰੂਰ ਐਸਐਚਓ ਸੇ ਬੁਲਾਇਨ ਨੂੰ ਜਿਹੜਾ ਇਸ ਸਬੰਧੀ ਜਿਹੜਾ ਕੰਟੈਕਟ ਸਰ ਸਰ ਕਾਰਨ ਕੀ ਲੱਗਦਾ ਕਿ ਉਹ ਇਸ ਤਰ੍ਹਾਂ ਕੀਤਾ ਗਿਆ ਕਿ ਲੱਗਦਾ ਸੀ ਕਿ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਕੋ ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਤੁਹਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਪਾ ਕੇ ਕੰਮ ਕਰਵਾ ਲੂੰਗਾ ਸੋ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਰੀਪ੍ਰੇਜ਼ੈਂਟੇਸ਼ਨ ਕਰਦਾ ਤਾਂ ਉਹਦੇ ਜਿਹੜੇ ਹੈ ਫਿਰ ਕਈ ਵਾਰੀ ਜਦੋਂ ਬਰੀਕੀ ਨਾ ਹੁੰਦੀ ਤਾਂ ਖਿਆਲ ਦੇ ਠੀਕ ਸਰ ਮੇਰੀ ਬੇਇੱਜ਼ਤੀ ਮੈਂ ਤੁਹਾਡੇ ਹੱਥ ਜੋਗੇ ਲਾਏ ਹੈ ਜਾਂ ਨਹੀਂ ਹੈ ਗਲਤੀ ਹੈ ਮੰਨਦੇ ਹੋ ਜੀ ਪਰ ਗਲਤੀ ਹੋ ਗਈ ਐਸੀ ਨੂੰ ਲੈ ਕੇ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਜੀ ਕੀ ਲੱਗਦਾ ਹਾਂ ਮੇਰੇ ਨਾਲ ਕੀ ਹੋਈ ਮੈਂ ਤੁਹਾਡੇ ਕੋਲ ਸੀ ਸਮਝੇ ਸਰ ਮੈਂ ਟਿਪਟੈਸ਼ਨ ਦੇ ਵਿੱਚ ਹਾਂਜੀ ਡਿਪਰੈਸ਼ਨ ਕਰ ਸੀਗੀ ਤਾਂ ਕਰਕੇ ਡਿਪਰੈਸ਼ਨ ਦੀ ਮੈਡੀਸਿਨ ਚੱਲਦੀ ਹੈ ਕਿੰਨਾ ਕਹਾ ਡਿਪਰੈਸ਼ਨ ਸੀ ਤੁਹਾਨੂੰ ਜੀ ਪੁਲਿਸ ਮਲਾਜਮ ਬਣ ਕੇ ਚਲੋ ਹੁਣ ਆਜੋ ਆਜੋ ਤੁਸੀਂ ਆਹ ਇਡੈਂਟੀਫਾਈ ਕੂਪ ਦੇ ਰਹੇ ਹੋ ਬਾਕਸ ਤੇ ਫੋਨ ਵੀ ਕਰ ਰਹੇ ਹੋ ਫੋਨ ਨੰਬਰ ਤੇ ਪੁੱਤਰੋ ਮਿੰਟ ਵਿੱਚ ਤੁਹਾਨੂੰ ਕਹਿੰਦੇ ਨਹੀਂ ਤੁਸੀਂ ਫੋਨ ਨੰਬਰ ਤੇ ਨਹੀਂ ਫੋਨ ਕਰਕੇ ਕਿਹਾ ਮੈਂ ਪੁਲਿਸ ਮਲਾਜਮ ਹਾਂ ਮੇਰੀ ਗ ਹਾਂਜੀ ਮੈਡਮ ਐਮ ਨੂੰ ਨਹੀਂ ਤੁਸੀਂ ਕਹਿ ਨਹੀਂ ਗੱਲ ਫੋਨ ਨੰਬਰ ਤੇ ਫੋਨ ਕਰਕੇ ਸਰ ਉਹ ਟੱਕਰ ਬਾਰੇ ਦੱਸੇ ਨੋਟਸ ਲਿਆਂਦਾ ਸੀ ਪੁਲਿਸ ਦੇ ਨੋਟਸ ਚ ਲਿਆਂਦਾ ਸੀ ਟੱਕਰ ਬਾਰੇ ਕਿ ਸਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀ ਨਾ ਫਰਾਇਆ ਝਗੜਾ ਹੋ ਰਿਹਾ ਸੀ ਬੰਦਿਆਂ ਦਾ ਨਹੀਂ ਤੁਸੀਂ ਐ ਨਹੀਂ ਕਿਹਾ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਫਿਰ ਤੁਸੀਂ ਡੈਂਟੂਪ ਆਪਣਾ ਦਿੱਤਾ ਕਿਦਾਂ ਦਿੱਤਾ ਇਹ ਸਭ ਤੋਂ ਕੀ ਗਲਤੀ ਸਰ ਮੇਰੇ ਪੁਲਿਸ ਚੀਏ ਨਹੀਂ ਪਾਇਆ ਜੀ ਕੋਈ ਤਾਂ ਕੋਈ ਕਰਦਾ ਹੈ ਜੋ ਅਧਿਕਾਰੀ ਪੁਲਿਸ ਬੰਦਾ ਇਸ ਤਰ੍ਹਾਂ ਕਰਦਾ ਹੈ ਠੀਕ